ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ 22 ਜੁਲਾਈ। 22 ਜੁਲਾਈ ਦਾ ਮਾਹੌਲ ਥੋੜਾ ਗੜਬੜੀ ਹੈਗਾ, ਕਿਉਂਕਿ ਸਾਰੇ ਹਿਮਾਚਲ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋ ਰਹੀ ਆ। ਖਾਸ ਕਰਕੇ 21 ਜੁਲਾਈ। 21 ਜੁਲਾਈ ਇੰਨਾ ਕੁ ਭਾਰੀ ਦਿਨ ਸੀ ਹਿਮਾਚਲ ਵਾਸਤੇ, ਮੈਨੂੰ ਨਹੀਂ ਲੱਗਦਾ ਵੀ ਇਦੋਂ ਪਹਿਲਾਂ ਇੰਨੀ ਬਾਰਿਸ਼ ਕਿਤੇ ਹੋਈ ਹੋਊਗੀ। ਸਾਰੇ ਹਿਮਾਚਲ ਦੇ ਵਿੱਚ ਲਾਹੌਲ ਸਪੀਤੀ ਤੱਕ, ਜਿਹੜੇ ਪਾਸੋਂ ਸਤਲੁਜ ਸਟਾਰਟ ਹੁੰਦਾ ਉਸ ਤੋਂ ਲੈ ਕੇ ਮਤਲਬ ਸਾਰੇ ਹਿਮਾਚਲ ਦੇ ਵਿੱਚ ਬਾਰਿਸ਼ ਹੋਈ ਆ। ਜਿਹੜਾ ਉੱਧਰਲਾ ਪਾਸਾ ਹੈਗਾ ਮਨੀਕਰਨ ਸਾਹਿਬ ਵਾਲਾ, ਚੰਬਾ, ਮੰਡੀ, ਉਹ ਸਾਰੇ ਏਰੀਏ ਦੇ ਵਿੱਚ ਬਹੁਤ ਬਾਰਿਸ਼ ਹੋਈ ਆ। ਉਧਰਲੇ ਪਾਸੇ ਜਿਹੜਾ Pandoh ਡੈਮ ਆ, ਉਹ ਪੂਰਾ ਫੁੱਲ ਭਰਿਆ ਹੋਇਆ ਹੈਗਾ। ਉਹਦੇ ਵਿੱਚ ਪਾਣੀ 70,000 ਕਿਊਸਕ ਆ ਰਿਹਾ ਸੀ, ਉਹ ਹੋਰ ਵੱਧ ਗਿਆ ਸੀਗਾ। ਕੱਲ ਇੰਨਾ ਪਾਣੀ ਉਹਦੇ ਵਿੱਚ ਆਇਆਗਾ, ਉਹਦੇ ਵਿੱਚੋਂ 42,000 ਕਿਊਸਕ ਛੱਡਿਆ ਸੀਗਾ। ਉਸ ਤੋਂ ਬਾਅਦ ਇਹਦਾ ਅੱਗੇ ਡੈਮ ਜਿਵੇਂ ਪੌਂਗ ਹੋ ਗਿਆ, ਭਾਖੜਾ ਹੋ ਗਿਆ, ਸਾਰੇ ਡੈਮਾਂ ਦਾ ਜਿਹੜਾ ਪੱਧਰ ਆ, ਮਤਲਬ ਫੁੱਟਾਂ ਦੇ ਵਿੱਚ ਆਪਾਂ ਕੀ ਕਹੀਏ, ਨੱਕੋ ਨੱਕ ਭਰੇ ਹੋਏ ਹੈਗੇ। ਫੁੱਟਾਂ ਦੀ ਮਿਣਤੀ ਗਿਣਤੀ ਛੱਡੋ, ਇਸ ਵਕਤ ਤਾਂ ਉਹ ਨੱਕੋ ਨੱਕ ਭਰੇ ਹੋਏ ਆ ਜਿੰਨੇ ਵੀ ਡੈਮ ਆਗੇ। ਇਹ ਹੋ ਗਏ ਮੇਨ। ਉਦੋਂ ਬਾਅਦ ਜਿਹੜੇ ਉੱਪਰ ਹੋਰ ਡੈਮ ਨੇ ਸਤਲੁਜ ਵਾਲੇ ਪਾਸੇ, ਸਾਰੇ ਨੱਕੋ ਨੱਕ ਭਰੇ ਹੋਏ ਇਸ ਵਕਤ, ਕੋਈ ਚੀਜ਼ ਖਾਲੀ ਨਹੀਂ ਗੀ। ਸੁਖਨਾ ਲੇਕ ਵੀ ਫੁੱਲ ਭਰੀ ਹੋਈ ਆ। ਇੰਨੀ ਜ਼ਿਆਦਾ ਬਾਰਿਸ਼ ਹੋਈ ਆ ਹਿਮਾਚਲ ਦੇ ਵਿੱਚ, ਉਹ ਸਾਰਾ ਪਾਣੀ ਪੰਜਾਬ ਵਾਲੇ ਪਾਸੇ ਨੂੰ ਆਉਣਾਗਾ। ਇੰਨਾ ਕੁ ਟਕਿਆ ਰਹਿ ਗਿਆ। ਕੱਲ ਸ਼ਾਮ ਨੂੰ ਬਾਰਿਸ਼ ਬਿਜਲੀ ਹਟ ਗਈ ਸੀ। ਸੋਲਨ, ਸਿਰਮੌਰ ਇਹਨਾਂ ਜ਼ਿਲ੍ਹਿਆਂ 'ਚ ਕੱਲ ਸ਼ਾਮ ਬਾਰਿਸ਼ ਬੰਦ ਹੋ ਗਈ ਸੀ, ਉਹਦਾ ਕਰਕੇ ਇੱਕ ਵਾਰੀ ਪਾਣੀ ਦੀ ਚਾਲ ਟੁੱਟ ਗਈ, ਇਹ ਵਧੀਆ ਟਕਿਆ ਰਹਿ ਗਿਆ। ਹੁਣ ਆਪਾਂ ਕਰਦੇ ਹਾਂ ਗੱਲ ਸੋਲਨ ਸਿਰਮੌਰ ਦੀ। ਸੋਲਨ ਸਿਰਮੌਰ ਕੱਲ ਬਹੁਤ ਬਾਰਿਸ਼ ਹੋਈ 21 ਤਰੀਕ ਨੂੰ। ਉਸ ਤੋਂ ਬਾਅਦ ਕੱਲ ਸ਼ਾਮ ਨੂੰ ਬੰਦ ਹੋ ਗਈ ਸੀ। ਰਾਤ ਫੇਰ ਸੋਲਨ ਦੇ ਵਿੱਚ ਬਹੁਤ ਬਹੁਤ ਭਾਰੀ ਬਾਰਿਸ਼ ਹੋਈ ਆ। ਕੱਲ ਰਾਤ ਸੋਲਨ ਦੇ ਵਿੱਚ ਫੇਰ ਬਾਰਿਸ਼ ਹੋਈ ਆ, ਸਿਰਮੌਰ ਦੇ ਵਿੱਚ ਹੋਈ ਗਈ ਆ। ਇੱਕ ਵਾਰੀ ਕੱਲ ਸ਼ਾਮ ਨੂੰ ਘਟ ਗਈ ਸੀ, ਕਾਲੇ ਅੰਬ ਵੀ ਘਟ ਗਈ ਸੀ, ਨਾਹਣ ਵੀ ਘਟ ਗਈ ਸੀ, ਪਰ ਉਸ ਤੋਂ ਬਾਅਦ ਫੇਰ ਰਾਤ ਨੂੰ ਬਾਰਿਸ਼ ਹੋਈ ਹੈਗੀ। ਉਹਦਾ ਕਰਕੇ ਜਿਹੜੀ ਕੱਲ ਸ਼ਾਮ ਨੂੰ ਬਾਰਿਸ਼ ਘਟੀ ਸੀ, ਉਹਦਾ ਕਰਕੇ ਜਿਹੜਾ ਅੱਜ ਸਵੇਰੇ ਪਾਣੀ ਘਟਿਆ ਹੈਗਾ। ਮਾਰਕੰਡਾ ਦੇ ਵਿੱਚ ਵੀ ਪਾਣੀ ਸਵੇਰੇ ਘਟ ਗਿਆ, ਘੱਗਰ ਦੇ ਵਿੱਚ ਵੀ ਇੱਥੇ ਪਾਣੀ ਸਵੇਰੇ ਘਟ ਗਿਆ। ਉਹ ਚੱਲਦੇ ਆਪਾਂ ਦਿਖਾਉਣਾ ਤੁਹਾਨੂੰ ਅੱਗੇ। ਅੱਜ ਤਾਂ ਮੈਂ ਘੱਗਰ ਤੇ ਜਾ ਕੇ ਆਇਆ ਖੁਦ, ਦਿਖਾਉਣਾ ਤੁਹਾਨੂੰ। ਘੱਗਰ ਦੇ ਵਿੱਚ ਵੀ ਪਾਣੀ ਘਟ ਗਿਆ, ਮਾਰਕੰਡਾ ਦੇ ਵਿੱਚ ਪਾਣੀ ਘਟ ਗਿਆ ਅੱਜ ਸਵੇਰੇ। ਰਾਤ ਪਰ ਘੱਗਰ ਵੀ ਬਿਲਕੁਲ ਫੁੱਲ ਚੱਲਿਆਗਾ ਪੁਲ ਦੇ ਉੱਪਰ ਦੀ, ਤੇ ਜਿਹੜਾ ਮਾਰਕੰਡਾ ਹੈਗਾ ਉਹ ਵੀ ਬਿਲਕੁਲ ਫੁੱਲ ਚੱਲਿਆਗਾ। ਜੇ ਮੈਂ ਤੁਹਾਨੂੰ ਕੱਲ ਸਵੇਰੇ ਦੱਸਤਾ ਸੀ ਨਾ ਵੀ ਉਹ ਟੱਕਰ ਮਾਰੂਗਾ ਕੰਧ ਦੇ ਨਾਲ, ਤਾਂ ਉਹ ਟੱਕਰ ਮਾਰ ਕੇ ਕੱਲ ਸ਼ਾਮ ਨੂੰ 8 ਵਜੇ ਉਹਨੇ ਟੱਕਰ ਮਾਰ ਲਈ ਸੀਗੀ ਤੇ ਰਾਤ ਨੂੰ ਸਾਰੀ ਰਾਤ ਉਹ ਭਰ ਕੇ ਚੱਲਿਆ ਪੂਰਾ। ਉਹਦੇ 'ਚ ਓਨਾ ਕੁ ਪਾਣੀ ਕਾਫੀ ਹੈਗਾ, ਜਿਹੜੇ ਉਹਦੇ ਅਗਲੇ ਪਾਸੇ ਪਿੰਡ ਆ ਨਾ 7-8, ਉਹਨਾਂ ਪਿੰਡਾਂ ਦੇ ਵਿੱਚ ਪਾਣੀ ਵੜ ਜਾਂਦਾ ਹੈਗਾ। ਸ਼ਾਇਦ ਪਾਣੀ ਰਾਤ ਉਹ ਪਿੰਡਾਂ 'ਚ ਆ ਗਿਆ ਹੋਊਗਾ। 15,000 ਤੋਂ ਜਦੋਂ ਪਾਣੀ ਟੱਪਦਾ ਹੈਗਾ ਮਾਰਕੰਡਾ ਦੇ ਵਿੱਚ, ਤਾਂ ਮੂਹਰੇ ਉਹ ਲੋਕਾਂ ਦੇ ਖੇਤਾਂ ਦੇ ਵਿੱਚ ਵੜਨ ਲੱਗ ਜਾਂਦੀ ਹੈਗੀ। ਰਾਤ ਤਾਂ ਫਿਰ ਉਹਦੇ ਵਿੱਚ 20,000 ਤੋਂ ਉੱਪਰ ਚੱਲਿਆ ਹੈਗਾ। ਕਹਿਣ ਤੋਂ ਭਾਵ ਕੀ ਹੈਗਾ, ਜਿਹੜੀ ਕੱਲ ਬਾਰਿਸ਼ ਹੋਈ ਹੈ 21 ਨੂੰ, ਉਹਦਾ ਕਰਕੇ ਰਾਤ ਘੱਗਰ ਤੇ ਮਾਰਕੰਡਾ ਬਿਲਕੁਲ ਫੁੱਲ ਚੱਲੇ ਆ। ਜਿਹੜੀ ਬੱਦੀ ਵਾਲੀ ਨਦੀ ਆ, ਉਹਦੇ ਵਿੱਚ ਵੀ ਰਾਤ ਪਾਣੀ ਚੱਲਿਆਗਾ, ਥੋੜਾ ਚੱਲਿਆਗਾ, ਉਹ ਕਿਸੇ ਪਿੰਡ ਦੇ ਵਿੱਚ ਵੜਿਆ ਨਹੀਂ ਹੈਗਾ ਹਜੇ, ਹਜੇ ਉਹਦੇ ਅੰਦਰ ਅੰਦਰ ਹੈਗਾ। ਘੱਗਰ ਦੇ ਵਿੱਚ ਵੀ ਅੰਦਰ ਅੰਦਰ ਪਾਣੀ ਚੱਲਿਆ, ਸਿਰਫ ਪੁਲ ਦੇ ਉੱਪਰ ਦੀ ਪਾਣੀ ਚੱਲਿਆ ਥੋੜਾ ਜਿਹਾ, ਤੇ ਜਿਹੜਾ ਆਪਣਾ ਮਾਰਕੰਡਾ ਹੈਗਾ ਉਹ ਵੀ ਰਾਤ ਫੁੱਲ ਚੱਲਿਆਗਾ। ਤੋਂ ਇਹ ਸਾਰਿਆਂ ਦੇ ਵਿੱਚ ਪਾਣੀ ਰਾਤ ਚੱਲੀ ਗਿਆ ਹੈਗਾ। ਅੱਜ ਫੇਰ ਹੁਣ ਬਾਰਿਸ਼ ਹੋਈ ਜਾਂਦੀ ਆ। ਰਾਤ ਸੋਲਨ ਦੇ ਵਿੱਚ ਪੂਰੀ ਬਾਰਿਸ਼ ਹੋਈ ਆ, ਸਿਰਮੌਰ ਦੇ ਵਿੱਚ ਹੋਈ ਆ। ਹੁਣ ਫੇਰ ਮੋਹਾਲੀ ਅੱਜ ਸਵੇਰ ਤੋਂ ਲੈ ਕੇ ਕਿਣਮਣ ਗਣੀ, ਮਤਲਬ ਪਾਣੀ ਤੁਰਿਆ ਨਹੀਂ ਹੈਗਾ। ਰਾਤ ਤਾਂ ਪਾਣੀ ਤੁਰਦਾ ਸੀਗਾ, ਪਰ ਅੱਜ ਸਵੇਰੇ ਹੁਣ ਪਾਣੀ ਤੁਰਿਆ ਨਹੀਂ ਹੈਗਾ ਗਾ।
ਕਿਣਮਣ ਕਣੀ ਹੋ ਰਹੀ ਹੈਗੀ। ਮਾਹੌਲ ਇਸ ਵਕਤ ਡਰ ਤੋਂ ਬਾਹਰ ਹੈਗਾ, ਇਸ ਵਕਤ ਕੋਈ ਡਰ ਵਾਲੀ ਗੱਲ ਹੈ ਨਹੀਂ। ਇੱਕ ਵਾਰੀ ਤੁਹਾਡੇ ਕੋਲ ਪਾਣੀ ਆਊਗਾ, 23 ਤਰੀਕ ਦੀ ਸ਼ਾਮ ਨੂੰ ਤੁਹਾਡੇ ਕੋਲ ਪਾਣੀ ਵੱਧ ਜਾਊਗਾ। ਕੱਲ ਨੂੰ ਜਦੋਂ ਸਵੇਰੇ 23 ਦਾ ਦਿਨ ਚੜੂਗਾ ਨਾ, ਉਦੋਂ ਤੁਹਾਡੇ ਕੋਲ ਪਾਣੀ ਵਧਣ ਲੱਗ ਜਾਊਗਾ। ਤੁਹਾਨੂੰ ਐ ਲੱਗੂ ਵੀ ਵੱਧ ਗਿਆ, ਕਿਉਂਕਿ ਪਹਿਲਾਂ ਨਾਲੋਂ ਪਾਣੀ ਜ਼ਿਆਦਾ ਸੀਗਾ, ਪਹਿਲਾਂ ਨਾਲੋਂ ਵੱਧ ਵਧੂਗਾ। ਕੱਲ ਨੂੰ ਸ਼ਾਮ ਤੱਕ ਵੱਧਦਾ ਵੱਧਦਾ ਵਧੀ ਜਾਊਗਾ। ਠੀਕ ਹੈ ਮਿੱਤਰੋ, ਕਹਿਣ ਤੋਂ ਭਾਵ ਕੀ ਆ, ਸਾਰੇ ਡੈਮ ਨੱਕੋ ਨੱਕ ਭਰੇ ਵੇ ਆ, ਸੁਖਨਾ ਲੇਕ ਭਰੀ ਵੀ ਆ, ਛੱਡਿਆ ਹੈ ਨਹੀਂ ਪਾਣੀ ਅਜੇ ਸੁਖਨਾ ਲੇਕ ਦੇ ਵਿੱਚੋਂ। ਮਾਰਕੰਡਾ ਘਟ ਗਈ ਸੀ ਸਵੇਰੇ, ਅੱਜ ਰਾਤ ਨੂੰ ਦੁਬਾਰੇ ਵਧੂਗੀ। ਘੱਗਰ ਸਵੇਰੇ ਘਟ ਗਿਆ ਸੀਗਾ, ਅੱਜ ਰਾਤ ਨੂੰ ਦੁਬਾਰੇ ਵਧੂਗਾ। ਬਾਕੀ ਦੇਖਾਂਗੇ 22 ਦੀ ਰਾਤ ਨੂੰ ਕਿੰਨੀ ਬਾਰਿਸ਼ ਹੁੰਦੀ ਆ, ਕਿੰਨਾ ਵਾਧਾ ਘਟਦਾ, ਫਿਰ ਆਪਾਂ ਨੂੰ ਪਤਾ ਲੱਗ ਜੂਗਾ। ਅੱਜ ਆਥਣ ਤੇ ਕੀ ਪਾਣੀ ਆ ਜਾਊਗਾ ਦੁਬਾਰੇ ਇੱਥੇ 6 6:30 ਵਜੇ ਘੱਗਰ ਦੁਬਾਰੇ ਵਧਣ ਲੱਗ ਜਾਊਗਾ। ਉਹ ਆਪਾਂ ਦੇਖਾਂਗੇ ਕਿੰਨਾ ਕੁ ਵਾਧਾ ਹੈਗਾ, ਪਰ ਇੱਕ ਵਾਰੀ ਦੇਖੋ ਇਹੋ ਜਿਹੇ ਹਾਲਾਤ ਨੇਗੇ। ਮੈਂ ਖੜਾਂਗਾ ਭਾਂਖਰਪੁਰ, ਜਦੋਂ ਪੰਚਕੂਲੇ ਤੋਂ ਆਉਨੇ ਆਪਾਂ ਕਸ਼ੱਲਿਆ ਡੈਮ ਤੋਂ, ਜਿੱਥੋਂ ਘੱਗਰ ਆਉਂਦਾ, ਮੈਂ ਉਸ ਜਗ੍ਹਾ ਤੇ ਖੜਾਂਗਾ। ਇਹੋ ਜਿਹਾ ਮਾਹੌਲ ਆ ਘੱਗਰ ਦਾ। ਇੱਧਰਲੇ ਪਾਸੇ ਸਾਹਮਣੇ ਪੰਚਕੂਲਾ ਹੈਗਾ, ਇੱਥੋਂ ਸਿਰਫ ਡੈਮ 4 ਕਿਲੋਮੀਟਰ ਤੇ ਸਾਹਮਣੇ ਡੈਮ ਹੈਗਾ। ਇਦੋਂ ਪਿੱਛੇ ਇੱਕ ਗੁਰਦੁਆਰਾ ਨਾੜਾ ਸਾਹਿਬ, ਉਸ ਤੋਂ ਅੱਗੇ ਡੈਮ ਹੈਗਾ। ਇੱਧਰਲੇ ਪਾਸੋਂ ਪਾਣੀ ਆਉਂਦਾ ਹੁੰਦਾ। ਇਹ ਰਾਤ ਪਾਣੀ ਇਹ ਪੂਰਾ ਫੁੱਲ ਚੱਲਿਆਗਾ। ਜਿਹੜਾ ਆਹ ਪੁਲ ਹੈਗਾ, ਇਹਦੇ ਉੱਪਰ ਦੀ ਪਾਣੀ ਚੱਲਿਆ ਰਾਤ। ਅੱਜ ਸਵੇਰੇ 6 ਵਜੇ ਇਹ ਪਾਣੀ ਘਟਿਆਗਾ। ਆਹ ਦੇਖੋ, ਸਾਰਾ ਇੱਧਰਲੇ ਪਾਸੇ ਉੱਪਰ ਦੀ ਪਾਣੀ ਚੱਲੀ ਗਿਆ, ਇਹ ਆ ਸਾਰੇ ਬੂਟਿਆਂ ਦੇ ਉੱਪਰ ਦੀ ਗਿਆਗਾ। ਹੁਣ ਇਸ ਵਕਤ ਇਹਦੇ ਵਿੱਚ ਇੰਨਾ ਕੁ ਪਾਣੀ ਆ, ਤਕਰੀਬਨ 5-7000 ਕਿਊਸਕ ਆ, 5000 ਕਹਿੰਦੇ ਹੁੰਦੇ ਜਦੋਂ ਇੰਨਾ ਕੁ ਹੁੰਦਾਗਾ, ਉਹਦੇ ਹਿਸਾਬ ਨਾਲ ਦੇਖੋ ਤੁਸੀਂ ਇੰਨਾ ਕੁ ਹੈਗਾ। ਰਾਤ ਰੁਕ ਰੁਕ ਕੇ ਸਾਰੇ ਕਿਤੇ ਬਾਰਿਸ਼ ਹੋਈ ਹੈਗੀ, ਉਹਦੇ ਕਰਕੇ ਜਿਹੜਾ ਇਹਦਾ ਲੈਵਲ ਆ ਪਾਣੀ ਦਾ ਉਹ ਵਧਣਾ ਹੀ ਵਧਣਾ ਸੀਗਾ, ਤਾਂ ਕਰਕੇ ਵਧਿਆ ਸੀਗਾ। ਉੱਪਰ ਪਹਾੜਾਂ ਦੇ ਵਿੱਚ ਵੀ ਸਿਰਮੌਰ, ਸੋਲਨ ਸਾਰੇ ਬਾਰਿਸ਼ ਹੋਈ ਆ। ਸੋਲਨ ਦੇ ਵਿੱਚ ਰਾਤ ਬਹੁਤ ਹੋਈ ਆ। ਜਿਹੜਾ ਇੱਕ ਵਾਰੀ ਪਾਣੀ ਟੁੱਟਿਆ ਹੈਗਾ, ਇੱਕ ਵਾਰੀ ਪਾਣੀ ਘਟਿਆ ਨਾ ਮਾਰਕੰਡਾ ਦੇ ਵਿੱਚ ਵੀ, ਇੱਥੇ ਵੀ ਆ ਪਾਣੀ ਘਟ ਗਿਆ, ਟੁੱਟ ਗਿਆ ਪਾਣੀ। ਇਹਦਾ ਕਾਰਨ ਕੀ ਸੀ? ਕੱਲ ਸ਼ਾਮ ਨੂੰ ਇੱਕ ਵਾਰੀ ਬਾਰਿਸ਼ ਬੰਦ ਹੋਈ ਸੀ, ਕਾਲੇ ਅੰਬ, ਨਾਹਣ, ਸੋਲਨ, ਸਿਰਮੌਰ, ਇਹਨਾਂ ਸਾਰੇ ਥਾਵਾਂ ਤੇ ਬਾਰਿਸ਼ ਬੰਦ ਹੋਈ ਸੀ। ਉਹਦਾ ਕਰਕੇ ਰਾਤ ਨੂੰ ਇੱਕ ਵਾਰੀ ਪਾਣੀ ਘਟਣਾ ਹੀ ਘਟਣਾ ਸੀ, ਕਿਉਂਕਿ ਇੱਥੋਂ ਨੇੜੇ ਹੈਗਾ, ਸਿਰਫ ਇੱਥੋਂ 5-6 ਘੰਟੇ ਦਾ ਰਸਤਾ ਹੈਗਾ। ਜਦੋਂ ਉੱਥੇ ਬਾਰਿਸ਼ ਹੁੰਦੀ ਹੈ 5-6 ਘੰਟੇ ਪਾਣੀ ਆ ਜਾਂਦਾ, ਜਦੋਂ ਉੱਥੇ ਬੰਦ ਹੋ ਜਾਂਦੀ ਹੈ ਇੱਥੋਂ ਹਟ ਜਾਂਦਾ। ਆ ਦੇਖੋ ਹੁਣ ਮੇਰੇ ਪਿੱਛੇ ਹੋ ਰਹੀ ਨਾ ਮੇਰੇ ਉੱਪਰ। ਇੱਕ ਵਾਰੀ ਨਾ ਜਿਹੜੇ ਚਾਂਦਪੁਰੇ ਵਾਲੇ ਸਾਈਫਨ ਆਗੇ, ਉਹਨਾਂ ਦੇ ਵਿੱਚੋਂ ਦਰਖਤ ਬੂਟੇ ਕੱਢ ਕੇ ਰੱਖੋ, ਮਤਲਬ ਪੂਰੀ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਉਹਦੇ ਵਿੱਚ ਦੀ ਜਿਹੜਾ ਪਾਣੀ ਆ ਉਹ ਟੱਪੀ ਜਾਵੇ। ਪਾਣੀ ਇੱਕ ਵਾਰੀ ਸਾਈਫਨ ਤੇ ਜਮ੍ਹਾਂ ਹੋਣ ਦਿਓ ਨਾ। ਮੈਂ ਤੁਹਾਨੂੰ ਡਰਾਉਂਦਾ ਨਹੀਂ ਹੈਗਾ, ਮੈਂ ਤੁਹਾਨੂੰ ਸਹੀ ਸੁਝਾਅ ਦਿੰਦਾ ਇੱਕ ਵੀ ਉਹਦੇ ਅੱਗੇ ਲੱਕੜੀਆਂ ਜਾਂ ਹੋਰ ਫੂਸ ਫਰਾਲ ਸਾਈਫਨ ਦੇ ਵਿੱਚ ਫਸਣ ਨਾ ਦਿਓ। ਮੌਕੇ ਤੇ ਰਾਤ ਨੂੰ ਕੋਈ ਮਤਲਬ ਨਾ ਕੋਈ ਪੋਕਲੈਨ ਮਿਲੇ, ਨਾ ਕੋਈ ਹੋਰ ਹੱਲ ਹੋਵੇ, ਕਿਵੇਂ ਕੱਢੋਗੇ ਉਹਨੂੰ? ਹਰ ਰੋਜ਼ ਮਤਲਬ ਪੱਕਾ ਹੱਲ ਕਰੋ ਉਹਦਾ ਕੱਢਣ ਦਾ ਤੇ ਉਹਦੇ ਪਹਿਰਾ ਦੇਵੋ। ਰਾਤ ਬਰਾਤੇ ਜਾ ਕੇ ਕੁਝ ਫਸਦਾ ਹੈਗਾ ਤਾਂ ਉਹਨੂੰ ਸਾਫ਼ ਕਰਨ ਦਾ ਪੱਕਾ ਹੀਲਾ ਕਰੋ। ਹਜੇ ਡਰ ਵਾਲੀ ਗੱਲ ਕੋਈ ਨਹੀਂ, ਲੰਘੀ ਜਾਊ ਉਹਦੇ ਵਿੱਚ ਦੀ ਤੇ, ਪਰ ਤੁਸੀਂ ਉਹਨੂੰ ਸਾਫ਼ ਜ਼ਰੂਰ ਰੱਖਣਾਗਾ। ਇਹ ਗੱਲ ਮੇਰੀ ਨੋਟ ਕਰ ਲਓ ਧਿਆਨ, ਵਾਰ-ਵਾਰ ਕਹਿੰਦਾ ਮੈਂ, ਉਹਨੂੰ ਸਾਫ਼ ਰੱਖਣਾ ਹੀ ਰੱਖਣਾਗਾ।
ਇਹ ਸੀਗੀਆਂ ਅੱਜ ਦੀਆਂ ਗੱਲਾਂ ਬਾਤਾਂ। ਮਾੜੀਆਂ ਮੋਟੀਆਂ ਗਲਤੀਆਂ ਹੁੰਦੀਆਂ ਰਹਿੰਦੀਆਂ ਗੀਆਂ, ਮੈਂ ਕਿਹੜਾ ਗਾਹਾਂ ਰਵੀਸ਼ ਕੁਮਾਰ ਆਂਗਾ। ਬਾਕੀ ਇੱਕ ਪੇਜ ਬਣਾਇਆ ਆਪਾਂ ਫੇਸਬੁੱਕ ਤੇ ਸਪੈਸ਼ਲ ਘੱਗਰ ਖਾਤਰ, ਉਸ ਤੇ ਵਾਰ-ਵਾਰ ਲਾਈਵ ਆਇਆ ਕਰਾਂਗੇ, ਥੋੜੇ ਫੋਲੋਅਰ ਬਣਨ ਦੇ ਉੱਤੇ। ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਆ ਤੇ ਕਮੈਂਟ ਬਾਕਸ ਦੇ ਵਿੱਚ ਵੀ ਆ, ਦੋਨਾਂ ਥਾਵਾਂ ਤੋਂ ਲਿੰਕ ਲੈ ਸਕਦੇ ਹੋ ਤੁਸੀਂ। ਉਹਨੂੰ ਫੋਲੋ ਕਰੋ, ਉਹਦੇ ਫੋਲੋਅਰ ਬਣਨ ਦਿਓ, ਫਿਰ ਆਪਾਂ ਉਹਤੇ ਲਾਈਵ ਆਇਆ ਕਰਾਂਗੇ ਵਾਰ-ਵਾਰ, ਫੇਰ ਬਣੂ ਆਪਣੀ ਗੱਲਬਾਤ। YouTube ਤੇ ਨਜ਼ਾਰਾ ਨਹੀਂ ਆਉਂਦਾ, ਵਾਰ-ਵਾਰ ਨਹੀਂ ਵੀਡੀਓ ਪਾ ਸਕਦੇ, ਇੱਕ ਵਾਰੀ ਪਾਉਣੀ ਪੈਂਦੀ ਆ, 24 ਘੰਟਿਆਂ ਬਾਅਦ ਗੱਲ ਜੀ ਨਹੀਂ ਬਣਦੀ। ਜੇ ਮੇਰੀ ਵੀਡੀਓ ਵਧੀਆ ਲੱਗਦੀ ਆ, ਸੱਚੀ ਲੱਗਦੀ ਆ, ਤਾਂ ਫਿਰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਘੰਟੀ ਜੀ ਵੀ ਦੱਬ ਦਿਆ ਕਰੋ। ਸਤਿ ਸ਼੍ਰੀ ਅਕਾਲ।